ਕਤਾਰ ਵਿੱਚ ਲੱਗੇ ਮਹਾਰਾਜ ਦੇ ਦਰਸ਼ਨ ਕਰ ਰਹੇ ਆ। ਜਦੋਂ ਉਹ ਨੇੜੇ ਗਏ ਤੇ ਉਹਨਾਂ ਨੇ ਆਪਣੇ ਨੰਗੇ ਢਿੱਡਾਂ ਤੇ ਹੱਥ ਮਾਰੇ। ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਨੇ ਪੁੱਛਿਆ, ਭਾਈ ਕਾਲੇ ਕੌਣ? ਕਹਿੰਦਾ, ਮਹਾਰਾਜ ਮੇਰੇ ਭਤੀਜੇ ਆ। ਸਾਹਿਬ ਆਖਿਆ, ਇਸ ਤਰ੍ਹਾਂ ਕਿਉਂ ਕਰਦੇ ਆ? ਜਦੋਂ ਜਾਣੀ ਜਾਣ ਪਾਤਸ਼ਾਹ ਨੇ ਬਚਨ ਆਖਿਆ, ਉਹ ਕਹਿੰਦਾ, ਮਹਾਰਾਜ ਇਹ ਅਨਾਥ ਆ, ਇਹਨਾਂ ਦੇ ਅੱਗੇ ਪਿੱਛੇ ਕੋਈ ਨਹੀਂ, ਇਹ ਇਦਾਂ ਤਾਂ ਕਰਦੇ ਆ ਵੀ ਤੁਸੀਂ ਕਿਰਪਾ ਕਰੋ, ਇਹਨਾਂ ਦੀ ਇਹ ਭੁੱਖ, ਇਹਨਾਂ ਦੀ ਇਹ ਗਰੀਬੀ ਮੁੱਕ ਜਾਏ। ਸਹਿ ਸੁਭਾਅ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਆਖਿਆ, ਹਜ਼ੂਰ ਕਹਿਣ ਲੱਗੇ, ਤੁਸੀਂ ਇਹ ਆਖਦੇ ਉਹਨਾਂ ਦੀ ਭੁੱਖ ਮਿਟ ਜਾਏ, ਇਹ ਰਾਜੇ ਹੋਣਗੇ, ਇਹਨਾਂ ਦੇ ਘੋੜੇ ਜਮਨਾ ਤੱਕ ਜਾ ਕੇ ਪਾਣੀ।